ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦਾ ਜਿਹੜਾ ਲੈਂਟਰ ਡਿੱਗ ਜਾਂਦਾ ਹੈ। ਜੀ ਹਾਂ, ਦਰਅਸਲ ਲੈਂਟਰ ਪੈ ਰਿਹਾ ਹੁੰਦਾ ਤੇ ਅਚਾਨਕ ਭਾਣਾ ਵਾਪਰ ਜਾਂਦਾ ਹੈ ਕਿ ਕਿਸੇ ਵਜ੍ਹਾ ਕਰਕੇ ਲੈਂਟਰ ਡਿੱਗ ਜਾਂਦਾ ਹੈ ਤੇ ਕਿੰਨੇ ਲੋਕ ਮਲਬੇ ਹੇਠਾਂ ਦੱਬੇ ਜਾਂਦੇ ਨੇ। ਪਰ ਕਿੰਨੀ ਮੁਸ਼ੱਕਤ ਤੋਂ ਬਾਅਦ ਲੋਕਾਂ ਨੂੰ ਬਾਹਰ ਤਾਂ ਰੈਸਕਿਊ ਕਰਕੇ ਕੱਢ ਲਿਆ ਜਾਂਦਾ ਹੈ। ਤਾਂ ਸੰਗਤਪੁਰ ਦੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਲੈਂਟਰ ਡਿੱਗਣ ਮਗਰੋਂ ਮੌਕੇ ਤੇ ਏਡੀਸੀ ਤਰਨਤਾਰਨ ਵੱਲੋਂ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ ਹੈ। ਦੱਸਦੇ ਕਿ ਪਿੰਡ ਸੰਗਤਪੁਰਾ ਦੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਲੈਂਟਰ ਡਿੱਗਣ ਨਾਲ ਅਨੇਕਾਂ ਵਿਅਕਤੀ ਜਿੱਥੇ ਲੈਂਟਰ ਦੇ ਹੇਠਾਂ ਆ ਗਏ ਨੇ, ਉੱਥੇ ਕੁਝ ਵਿਅਕਤੀਆਂ ਨੂੰ ਰੈਸਕਿਊ ਕਰਕੇ ਬਾਹਰ ਕੱਢ ਲਿਆ ਜਾਂਦਾ ਹੈ। ਉਹਨਾਂ ਨੂੰ ਸਿਵਲ ਹਸਪਤਾਲ ਤਰਨਤਾਰਨ ਵਿਖੇ ਦਾਖਲ ਕਰਵਾਇਆ ਗਿਆ, ਪਰੰਤੂ ਰੈਸਕਿਊ ਟੀਮ ਦੇ ਵੱਲੋਂ ਅਜੇ ਤੱਕ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਜਿਸ ਦੇ ਵਿੱਚ ਕਈ ਮਲਬੇ ਦੇ ਹੇਠਾਂ ਦੱਬੇ ਹੋਏ ਲੋਕ ਨੇ, ਜਿਨ੍ਹਾਂ ਨੂੰ ਵਾਰੀ-ਵਾਰੀ ਬਾਹਰ ਕੱਢਿਆ ਜਾ ਰਿਹਾ ਹੈ। ਤੇ ਇਸੇ ਮਾਮਲੇ ਸੰਬੰਧੀ ਏਡੀਸੀ ਵਿਕਾਸ ਮੌਕੇ ਤੇ ਪਹੁੰਚੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਰਾਹੀਂ ਜਾਣਕਾਰੀ ਦਿੰਦੇ ਨੇ ਤੇ ਕੀ ਉਹਨਾਂ ਦਾ ਕਹਿਣਾ ਹੈ, ਇੱਕ ਵਾਰ ਤੁਸੀਂ ਵੀ ਸੁਣ ਲਵੋ।
ਬਾਬਾ ਜੀ, ਨਾਂ ਕੀ ਤੁਹਾਡਾ?
ਦਾਸ ਦਾ ਨਾਮ ਜੀ ਢਾਡੀ ਗਿਆਨੀ ਬਖਸ਼ੀਸ਼ ਸਿੰਘ ਰਾਣੀਵਾਲਾ ਜੀ।
ਬਾਬਾ ਜੀ, ਕੀ ਗੱਲ ਹੋਈ ਸੀ ਔਰ ਕੀ ਗੱਲਬਾਤ ਹੋਈ?
ਗੱਲ ਵਾਹਿਗੁਰੂ ਜੀ, ਬੜਾ ਖੁਸ਼ੀਆਂ ਭਰਿਆ ਸਮਾਂ ਮਾਲਕ ਨੇ ਸਾਡੇ ਵਾਸਤੇ ਬਖਸ਼ਿਆ। ਅੱਜ ਪਿੰਡ ਸੰਗਤਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਬਾ ਦਰਸ਼ਨ ਦਾਸ ਜੀ ਮਹਾਂਪੁਰਸ਼ਾਂ ਦਾ ਪਾਵਨ ਸਥਾਨ ਆ, ਬੰਦਗੀ ਵਾਲਾ, ਤਪ ਵਾਲਾ। ਇੱਥੇ ਦੀਵਾਨ ਹਾਲ ਦਾ ਅੱਜ ਲੈਂਟਰ ਪਾਇਆ ਸੀ। ਬਹੁਤ ਵੱਡਾ ਲੈਂਟਰ ਪਾਇਆ ਸੀਗਾ ਜੀ, ਕੋਈ 175 ਫੁੱਟ ਦੇ ਕਰੀਬ ਲਗਭਗ ਲੈਂਟਰ ਸੀ ਚਾਰ ਚੁਫੇਰਾ, ਔਰ ਸਾਰੇ ਇਲਾਕੇ ਦੀਆਂ ਸੰਗਤਾਂ, ਨਗਰ ਸੰਗਤਾਂ, ਸਾਰਾ ਲੈਂਟਰ ਪੈ ਗਿਆ ਬਿਲਕੁਲ। 25-30 ਮਿੰਟ ਬਾਅਦ ਵਿੱਚ ਸਤਿਕਾਰਯੋਗ ਬਾਬਾ ਜੀ ਵੀ ਅੰਮ੍ਰਿਤ ਵੇਲੇ ਤੋਂ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਮੌਜੂਦਾ ਮੁਖੀ ਸ਼੍ਰੀਮਾਨ ਸਿੰਘ ਸਾਹਿਬ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਸੋ ਉਹ ਵੀ ਹਾਜ਼ਰ ਹੋਏ ਖੁਸ਼ੀ ਦੇ ਮੌਕੇ ਤੇ। ਸੋ ਸਾਰਾ ਦਿਨ ਦਰਸ਼ਨ ਦੀਦਾਰੇ ਹੋਏ, ਜੈਕਾਰੇ ਲਾਏ, ਲੈਂਟਰ ਪਾ ਕੇ ਬਾਬਾ ਜੀ ਵੀ ਚਲੇ ਗਏ, ਸੰਗਤਾਂ ਵੀ ਚਲੇ ਗਈਆਂ। ਕੋਈ ਥੋੜੇ ਸਰੀਰ ਮਿਸਤਰੀ ਸਿੰਘ ਇੱਥੇ ਸਨ ਔਰ ਦੁਖਦਾਈ ਖਬਰ ਪਤਾ ਲੱਗਾ ਕਿ ਇੱਕਦਮ ਗੜਗੜ ਦੀ ਆਵਾਜ਼ ਆਈ ਇੱਕ ਪਾਸੇ ਤੋਂ ਤੇ ਸਾਰਾ ਹੀ ਲੈਂਟਰ ਜਿਹੜਾ ਵਾ ਉਹ ਡਿੱਗ ਪਿਆ ਜੀ। ਔਰ ਲੈਂਟਰ ਡਿੱਗਣ ਦੇ ਨਾਲ ਜਿਹੜੇ ਕੁਝ ਮਿਸਤਰੀ ਸਿੰਘ ਸੀ, ਪੰਜ ਸੱਤ ਸਰੀਰ, ਉਹ ਛੋਟੀਆਂ-ਮੋਟੀਆਂ ਸੱਟਾਂ ਆਈਆਂ ਨੇ, ਹਸਪਤਾਲ ਨੇ, ਬਿਲਕੁਲ ਠੀਕ ਨੇ ਹਾਲੀ ਤੱਕ, ਬਿਲਕੁਲ ਚੜ੍ਹਦੀ ਕਲਾ, ਕਿਸੇ ਪ੍ਰਕਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ। ਔਰ ਮਲਬਾ ਵੇਖਿਆ ਜਾ ਰਿਹਾ ਵਾ, ਹੋ ਸਕਦਾ ਕੋਈ ਥੱਲੇ ਸਰੀਰ ਹੋਵੇ, ਪਰ ਨਹੀਂ, ਗੁਰੂ ਦੀ ਕਿਰਪਾ, ਕਿਸੇ ਪ੍ਰਕਾਰ ਦਾ ਜਾਨੀ ਨੁਕਸਾਨ ਜਿਹੜਾ ਵਾ ਉਹ ਅਜੇ ਤੱਕ ਕੋਈ ਖਬਰ ਨਹੀਂ। ਸੋ ਬਾਬਾ ਜੀ ਵੱਲੋਂ ਵੀ ਅਰਦਾਸ ਹੈ, ਸੰਗਤ ਵੀ ਅਰਦਾਸ ਕਰਦੀ ਆ, ਦੂਰੋਂ ਨੇੜਿਓਂ ਆਉਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਬਈ ਹਾਂਜੀ, ਜੋ ਇਹ ਜਿਹੜਾ
ਸੁਖਵਿੰਦਰ ਸਿੰਘ।
ਤੇ ਕੀ ਗੱਲ ਹੋਈ ਜਿਹੜਾ ਲੈਂਟਰ ਡਿੱਗਾ? ਕਿਵੇਂ ਸੇਵਾ ਕਰਦੇ ਪਏ ਕਿ ਜਾਂ?
ਇਹ ਸਰ ਜੀ, ਮੈਂ ਤੇ ਮਸ਼ੀਨ ਦੀ ਨਾ ਫਿਰਕੀ ਖਰਾਬ ਹੋਈ ਤੇ ਫਿਰਕੀ ਲੈ ਕੇ ਗਿਆ, ਫਿਰਕੀ ਉੱਤੇ ਪਹੁੰਚਦਾ ਉਤਰਦਾ ਸਾਰੀ ਹੁਣ ਜਦੋਂ ਲੈਂਟਰ ਡਿੱਗ ਪਿਆ।
ਅੱਛਾ।
ਮੈਂ ਹੁਣੇ ਗਿਆ ਹਜੇ।
ਹੂੰ।
ਹਾਂਜੀ।
ਤੇ ਫਿਰ ਕਿੰਨੇ ਜਾਣੇ ਸੀ ਉੱਥੇ?
ਸਰ ਜੀ, ਮੈਨੂੰ ਤਾਂ ਆਪਣੇ ਆਪ ਨੂੰ ਪਤਾ, ਇਕੱਲੇ ਨੂੰ ਪਤਾ, ਇਕੱਲਾ ਹੀ ਆ ਮੈਂ ਤੇ ਬਾਕੀ ਦੇ ਵਾਹਵਾ ਜਾਣੇ ਆਂਦੇ ਦੱਸਦੇ ਉੱਥੇ।
ਹੂੰ।
ਕਿੰਨਾ ਕੁ ਨੁਕਸਾਨ ਆਇਆ ਹੋਊਗਾ?
ਨੁਕਸਾਨ ਵਾਹਵਾ ਹੀ ਹੋ ਗਿਆ ਸੀ।
ਵਾਹਵਾ ਹੀ ਹੋ ਗਿਆ। ਲੈਂਟਰ ਸਾਰਾ ਪੂਰਾ ਡਿੱਗ ਪਿਆ?
ਹਾਂਜੀ ਹਾਂਜੀ, ਸਾਰਾ।
ਕੀ ਮਾਮਲਾ ਆਇਆ ਸਰ, ਕਿਹੜੇ ਪਿੰਡ ਦੇ ਵਿੱਚ?
ਇਹ ਪਿੰਡ ਦਿਆਲਪੁਰ ਹੈਗਾ ਜੀ, ਇੱਥੇ ਲੈਂਟਰ ਪੈ ਰਿਹਾ ਅੱਜ। ਸੰਗਤਪੁਰ ਹੈਗਾ, ਇੱਥੇ ਲੈਂਟਰ ਪੈ ਰਿਹਾ ਸੀਗਾ। ਗੁਰਦੁਆਰਾ ਸਾਹਿਬ ਦਾ ਪ੍ਰੈਮਿਸਿਸ ਹੈਗਾ, ਉਹਦੇ ਵਿੱਚ ਲੈਂਟਰ ਕੰਪਲੀਟ ਹੋ ਚੁੱਕਾ ਸੀ ਔਰ ਬਾਅਦ ਵਿੱਚ ਪਤਾ ਲੱਗਾ ਵੀ ਗਿਰ ਗਿਆ ਹੈਗਾ। ਤੋ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈਗੀ ਹੈ, ਸਾਡੇ SDM Khadur Sahib, SDM Tarn Taran Sahib, SDM ਪੱਟੀ ਸਾਰੇ ਇੱਥੇ ਹਾਜ਼ਰ ਨੇ। ਜੋ ਐਡਮਿਨਿਸਟ੍ਰੇਸ਼ਨ ਵੱਲ ਜਿਹੜਾ ਹੈਗਾ ਉਹ ਅਸੀਂ ਸਾਰੇ ਇੱਥੇ ਪਹੁੰਚ ਚੁੱਕੇ ਔਰ ਦੇਖ ਰਹੇ ਹੈਗੇ ਹਾਂ। ਜੋ ਸਾਨੂੰ ਪਤਾ ਲੱਗਾ ਹੈਗਾ ਕਿ ਇੱਥੇ ਕੁਝ ਮਜ਼ਦੂਰ ਆ ਗਏ ਸੀ ਥੱਲੇ, ਉਹ 13 ਦਾ 13 ਜਣੇ ਹੈਗੇ ਨੇ, ਲੇਕਿਨ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ। ਔਰ ਬਾਕੀ ਵੀ ਹੁਣ ਅਸੀਂ ਦੇਖ ਰਹੇ ਹੈਗੇ ਹਾਂ ਕਿ ਕੋਈ ਥੱਲੇ ਕੋਈ ਹੋਰ ਤਾਂ ਨਹੀਂ ਆਇਆ ਹੈਗਾ, ਤਾਂ ਉਹਦੇ ਵਾਸਤੇ ਜਿਹੜੀ ਹੈਗੀ ਜੀਸੀਬੀਜ਼ ਪ੍ਰੈਸੈਂਟ ਕੀਤੀ ਹੈਗੀ ਹੈ। ਤੇ ਜਿਵੇਂ ਕੋਈ ਪਤਾ ਲੱਗੇਗਾ ਤੁਹਾਨੂੰ ਫਿਰ ਅਸੀਂ ਉਹਦੇ। ਨਹੀਂ, ਹਾਲੇ ਤੱਕ ਕੋਈ ਨਹੀਂ ਹੈ।
ਕਿੰਨਾ ਏਰੀਆ, ਕਿੰਨਾ ਕਵਰ ਹੋ ਰਿਹਾ ਸੀ?
ਏਰੀਆ ਬਾਰੇ ਹਾਲੇ ਹੈ ਨਹੀਂ, 9000 ਸਕੁਅਰ ਫੁੱਟ ਹੈਗਾ ਜੀ।